ਅੱਜ ਜੋ ਸਾਡਾ ਜੁੱਤ ਨਸ਼ਾ ਵਿਰੁੱਧ ਮਹਾਂ ਮਾਰਚ ਪੁੱਤ ਮਹੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲ ਨੂੰ ਜਾਂਦੇ ਹੋਏ श्री ਸ਼ੋਪਨ ਸ਼ਰਮਾ ਜੀ ਆਈਪੀਐਸ ਪੁਲਿਸ ਕਮਿਸ਼ਨਰ ਵਿਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਕਾਸੋ ਆਪਰੇਸ਼ਨ ਕੀਤਾ ਗਿਆ ਜਿਸ ਵਿੱਚ ਥੋੜੀ ਜੀ ਅੱਜ ਅਸੀਂ ਇਸ آپریشن ਨੂੰ ਬਲੱਖਮ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਵਿੱਚ ਅੱਜ ਪਰ ਇਨਸਟਰਕਸ਼ਨ ਆਫ ਸੀਪੀ ਸਰ ਕਿ ਅਸੀਂ ਇਹਨੂੰ 10-15 ਦਿਨ ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ ਫਿਰ ਇਹਨੂੰ ਨਵੀਂ ਇੱਕ ਨੀਤੀ ਪੜਾਉਂਦੇ ਹੋਏ अर्ਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ ਨਾਕੇ ਲਾਉਣ ਤੋਂ ਬਾਅਦ ਜਿਉਂ ਪਛਾਣਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਦੇ ਸਿਵਲ ਕਪੜਾ ਜੰਦੇ ਲਾਏ ਉਹਨਾਂ ਦੇਖਿਆ ਕਿ ਇਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸਟਮ ਵੇਚਣ ਆਉਂਦੇ ਨੇ ਤੇ ਇਹ ਅਸੀਂ ਜ਼ੋਨ 2 ਦੇ ਏਰੀਆਜ਼ ਸਾਊਥ ਅ ਸਬਡਿਵੀਜ਼ਨ ਦੇ ਏਰੀਆਜ਼ ਕਾਰਵਾਈ ਕੀਤੀ ਆ ਤੇ ਇਸ ਮਹੀਮ ਦੇ ਦੌਰਾਨ ਜਿਹੜੀ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀਆਂ ਇਸ ਦੌਰਾਨ ਅਸੀਂ ਤਕਰੀਬਨ 10-12 ਬੰਦੇ ਫੜੇ ਜੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲੋਂ ਸਾਨੂੰ ਸੱਤ ਬੰਦਿਆਂ ਕੋਲੋਂ ਰਿਕਵਰੀ ਹੋਈ ਤੇ ਉਹਨਾਂ ਦੇ ਬੋਧ ਅਸੀਂ ਫੇਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ ਤੁਹਾਨੂੰ ਡਿਟੇਲ ਮੁਕਾਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਖੁਦ ਵਾ ਖੁਦ ਸਾਹਮਣੇ ਆ ਰਹੇ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਤੇ ਮੈਂ ਉਥੋਂ ਦੇ ਏਡੀਸੀ ਵੀ ਸਾਹਮਣੇ ਵੀਰ ਜੀ ਐਂਡ ਏਸੀਪੀ ਸਹਿਵਨ ਦੋਨੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਜਾਰਵਾਈ ਕੀਤੀ ਹੈ ਉਹ ਬਹੁਤ ਵਧੀਆ ਬਹੁਬੀ ਸੀਕ੍ਰੀਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਨਾਲ ਹੀ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਇਸ ਨਸ਼ੇ ਦੀ ਕੋਈ ਵੇਚਦਾ ਹੈ ਈਵਨ ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇ ਕਾਰਵਾਈ ਕਰੀਏ ਇਹ ਵੀ ਇਨਸ਼ੋਰ ਕਰਦੇ ਆ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ ਉਹਦੀ ਨੌ ਵੀ ਕੁਪਤ ਰੱਖਿਆ ਜਾਊਗਾ ਤੇ ਉਹਨੂੰ ਪੂਰੀ ਸੀਕ੍ਰੀਟ ਰੱਖਦੇ ਹੋਏ ਆਪਾਂ ਸਾਰਿਆਂ ਨਾਲ ਰਲ ਮਿਲ ਕੇ ਇਹ ਨਸ਼ਾ ਮੁਕਤ ਪੰਜਾਬ ਬਣਾਣਾ ਸਰਕਾਰੀ ਕਿਹੜੇ ਕਿਹੜੇ ਇਲਾਕੇ ਚ ਹੋਇਆ ਹੈ ਇਹ ਜੀ ACP ਸਾਊਥ ACP ਇੰਡਸਟਰੀ ਏਰੀਆ B ਦੇ ਪਰਪੰਟ ਪਹਾੜਿਆਂ ਦੇ ਵਿੱਚ ਪਾਰਟਿਕੂਲਰ ਹੈ ਜੀ ਪਰਟੀਕুলਰ ਏਰੀਆ ਜਿਹੜਾ ਹੈਗਾ ਸਾਡੀ ਸੀਆਰਪੀ ਕਲੋਨੀ ਹੈਗੀ ਆ ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ ਬਾਕੀ ਇਹਦਾ ਏਰੀਆ ਕਾਫੀ ਬਰੌਡ ਕੀਤਾ ਹੋਇਆ ਸੀ ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ ਤਕਰੀਬਨ ਆ ਸਾਡਾ ਜਿਹੜੇ ਵਿੱਚ ਨਾਕੇ ਲਾ ਕੇ ਤਕਰੀਬਨ 400 ਦੇ ਕਰੀਬ ਪੁਲਿਸ ਪਰਸਨ ਅੱਛਾ ਸਰ ਕਿਹੜੀ ਚੀਜ਼ ਦੀ ਜ਼ਿਆਦਾ ਰਿਕਵਰੀ ਹੋਈ ਹੈ ਕਿਉਂਕਿ ਆਰਾਮਿਕਰ ਤੁਸੀਂ ਕਹਿੰਸੀਗਾ ਕਿ ਇਹਦੀ ਬਾਤ ਚ ਸ਼ੋ ਕੀਤੀ ਜਾਊਗੀ ਇਹ ਨਿਕਸਾ ਜੀ ਇਹਦੇ ਵਿੱਚ ਗੋਲੀਆਂ ਵੀ ਨੇ ਚਿੱਟਾ ਵੀ ਹੈ ਤੇ ਇਹ ਚੀਜ਼ਾਂ ਹਾਂ ਜੀ ਕੋਈ ਕਮਰਸ਼ੀਅਲ ਕਨੂੰ ਕੁਆਂਟੀਟੀ ਵੀ ਬਰਾਬਰਦ ਪੇ ਕੀਤੀ ਗਈ ਹੈ ਨਹੀਂ ਤੇ ਤੁਹਾਨੂੰ ਬਾਅਦ ਡਿਟੇਲ ਦੇਣੇ ਜੋ ਹੈਗੇ ਆ ਤੁਸੀਂ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਤਰ੍ਹਾਂ ਦੀ ਹੁੰਦੀ ਆ ਨਾ ਹੌਲੀ ਹੌਲੀ ਰਿਕਵਰੀ ਕਰਨ ਲਈ ਗਾਹ ਤੋਂ ਗਾਹ ਚੱਲ ਕੇ ਜਾਏ ਉਹਨ 2 ਗ੍ਰਾਮ 3 ਗ੍ਰਾਮ ਹੋਵੇ ਉਹਨੂੰ ਬੈਕਵਰਡ ਲਿੰਕ ਤੇ ਹੀ ਜਾਵਾਂਗੇ ਹੋਰ ਵੀ ਅਸੀਂ ਕਰਾਂਗੇ ਸਰ ਜਿੰਨੇ ਕਿ ਆਇਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਆ ਦੇਖੋ 100% ਦਾ ਕੋਈ ਵੀ ਨਹੀਂ ਹੁੰਦੀ ਲੇਕਿਨ ਅਸੀਂ ਆਪਣੀ ਜਿਹੜੀ ਇਸ ਆਇਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ ਉਦੇ ਵਿੱਚ ਸਾਡਾ 90% ਤੋਂ ਵਾਪਸ ਹੀ ਅਜਿਹੀ ਕਾਰਜ ਅਭਿਆਸ ਕੀਤੀ ਸਰ ਸਵੇਰੇ ਕਿੰਨੇ ਵਜੇ ਰਹਿੰਦੀ ਸਵੇਰੇ ਅਰਲੀਨ ਦਾ ਮਾਰਨਿੰਗ ਤੇ ਸਾਡੇ ਜਿਹੜੇ ਆਪਰੇਸ਼ਨ ਸੀ ਇਹ ਔਨ ਗਰਾਉਂਡ 4:30 ਵਜੇ ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤਕਰੀਬਨ 8:30 ਵਜੇ ਤੱਕ ਕੰਕਲੂਡ ਕੀਤਾ ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ ਜਾਂ ਅਚਾਨਕ ਦਾ ਬਿਲਕੁਲ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਜਾਮ ਇੱਕ ਜਿਹੜੇ ਹੈਗਾ ਅਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਤੇ ਉਹਦੇ ਤੋਂ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣਾ ਉਹਨੇ ਕਿੱਥੇ ਖਾਣ ਲੈਂਦਾ ਤੇ ਕਿੱਥੇ ਇਕੱਠੇ ਹੁੰਦੇ ਨੇ ਕਿੱਥੋਂ ਚੱਲਦੇ ਨੇ ਇਹ ਕਈ ਰਸੀਆਂ ਕੁਝ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਉਂਦੇ। ਜੀ। ਉੱਤੇ ਕਹਿੰਦੇ ਕੀ ਕੋਈ ਵੀ ਹੁੰਦਾ ਨਹੀਂ ਟਕਰ ਸ਼ਰੀਆ ਨੂੰ। ਬਿਲਕੁਲ ਤੁਸੀਂ ਸਾਡਾ ਧਿਆਨ ਦਿੰਦੇ ਆਂ ਬੈਸੇ ਵੀ ਤੁਸੀਂ ਮੈਨੂੰ ਮਾਤਮਾ ਕੱਲਿਆਣਾ ਨਾਲ ਗੱਲ ਕਰ ਲਓ ਬਾਅਦ ਵਿੱਚ ਮੈਂ ਦੱਸ ਦਿਆਂ। ਬਿਲਕੁਲ। ਇਹ ਘਰ ਵਾਲੇ ਜੀ ਅਕਸਰ ਅਹੜੀ ਅਥਾਰਟੀਜ਼ ਨੇ ਜਿਵੇਂ ਤੁਸੀਂ ਹੁਣ ਵੀ ਕਿਹਾ ਵਾ ਜੇ ਇਹ ਸ਼ੋਰਟੀ ਹੈ ਕੋਈ ਸੁਪਨਾ ਕੋਲ ਤੋਂ ਦੇਗਾ ਨਾਮ ਬਾਹਰ ਨਹੀਂ ਆਏਗਾ ਬਟ ਲੋਕਾਂ ਦਾ ਜਦ ਤੋਹ ਵੀ ਇਸ ਗੱਲ ਦਾ ਉਹ ਵੀ ਅਕਸਰ ਇਹੀ ਹੁੰਦਾ ਵਾ ਅਹੜੀ ਅਥਾਰਟੀਜ਼ ਤਾਂ ਕਹਿ ਦਿੰਦੇ ਆ ਬਟ ਜਦੋਂ ਕੋਈ ਕੋਲ ਤੋਂ ਸੁਪਨਾ ਦਿੰਦਾ ਹੈ থানা ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਤੇ ਅਟੈਕ ਵੀ ਹੁੰਦੇ ਆ ਕਈ ਮਾਮਲੇ ਅਜੇ ਪਿੱਛੇ 2-3 ਮਹੀਨੇ ਦੇ 4-5 ਮਾਮਲੇ ਅਜੇ ਸਾਹਮਣੇ ਆਏ ਨਹੀਂ ਮੇਰੇ ਕੋ ਮੇਰੇ ਕੋ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋ ਸਿੱਧੀਆਂ ਆ ਪਿਛਲੇ 10-15 ਮਹੀਨਿਆਂ ਚ ਆਈਆਂ ਨੇ ਉਸ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ ਇਹ ਰਕਰੀ ਮੈਂ ਤੁਹਾਡੀ ਇਹ ਚੀਜ਼ ਕਹਿ ਰਿਹਾ ਜੇ ਅਦਰ ਅਦਰਵਾਈਜ਼ ਕੀ ਆ ਜੋ ਤੁਸੀਂ ਕਹਿੰਦੇ ਜੇ ਕੁਝ ਇਦਾਂ ਦਾ ਸਾਡੇ ਨੋਟਸ ਆਊਗਾ ਅਸੀਂ ਬਿਲਕੁਲ ਉਹ ਉਸ ਤੇ ਕਾਰਵਾਈ ਕਰਾਂਗੇ ਜੋ ਬਣਦੀ ਕਾਰਵਾਈ ਆ ਬਿਲਕੁਲ ਠੀਕ ਠੀਕ